ਦੇਖੋ, ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਮਹਾਰਾਣੀ ਪ੍ਰਨੀਤ ਕੌਰ ਜੀ ਨੇ ਜਿੰਨਾ ਉਹਨਾਂ ਤੇ ਭਰੋਸਾ ਜਤਾਇਆ ਸੀ, ਉਸ ਤੋਂ ਵੱਧ ਉਹ ਖਰੇ ਉਤਰੇ ਨੇ।
ਬੀਬਾ ਜੀ ਨੇ ਆਉਣਾ ਸੀਗਾ, ਉਹ ਕਿਸੇ ਕਾਰਨ ਵਸ ਨਹੀਂ ਆ ਸਕੇ। ਹਰਮੇਸ਼ ਗੋਇਲ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਹਰਮੇਸ਼ ਗੋਇਲ ਜੀ ਡਕਾਲੇ ਤੋਂ ਜਿਹੜੇ ਨੇ ਉਹ ਪ੍ਰਧਾਨ ਚੁਣੇ ਗਏ ਨੇ।
ਦੱਖਣੀ ਤੋਂ ਮੈਂ ਪਟਿਆਲੇ ਤੋਂ ਤੀਜੀ ਵਾਰ ਪ੍ਰਧਾਨ ਬਣਨ ਤੇ ਸਾਡੀ ਹਾਈ ਕਮਾਂਡ, ਬੀਜੇਪੀ ਦੀ ਜਿੰਨੀ ਵੀ ਹਾਈ ਕਮਾਂਡ ਤੇ ਪੰਜਾਬ ਦੀ ਸਾਡੀ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ, ਜੋ ਕਿ ਸਾਡੇ ਸਟੇਟ ਪ੍ਰਧਾਨ ਨੇ, ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬਾ ਜੈਂਦਰ ਕੌਰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੇ ਸਾਡੇ ਬਾਕੀ ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਦੀ ਇਹ ਸਾਰੀ ਕਿਰਪਾ ਹੋਈ ਹੈ। ਤੀਜੀ ਵਾਰ ਮੈਨੂੰ ਮਾਣ ਸਤਿਕਾਰ ਦਿੱਤਾ। ਸੋ ਮੈਂ ਇਹ ਗੱਲ ਬਿਲਕੁਲ ਸੋਚ ਸਮਝ ਕੇ ਫੈਸਲਾ ਹੋਇਆ ਕਿ ਇਸ ਤੇ ਮੈਂ ਪੂਰਾ ਉਤਰੂੰਗਾ। ਜੋ ਮੇਰੇ ਤੇ ਪਾਰਟੀ ਨੇ ਭਰੋਸਾ ਕਰਿਆ, ਮੈਂ ਉਹਤੇ ਪੂਰਾ ਉਤਰ ਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗਾ।
ਤੁਹਾਡੇ ਮੁਕਾਬਲੇ 'ਚ ਕੌਣ ਸੀ ਦੂਜਾ ਉਮੀਦਵਾਰ?
ਦੇਖੋ, ਇਹ ਬੜੀ ਖੂਬਸੂਰਤੀ ਆ ਭਾਰਤੀ ਜਨਤਾ ਪਾਰਟੀ ਦੀ, ਕੋਈ ਮੁਕਾਬਲੇ 'ਚ ਨਹੀਂ ਹੁੰਦਾ। ਇੱਕ ਤਿੰਨ ਬੰਦਿਆਂ ਦਾ ਪੈਨਲ ਬਣਾਇਆ ਜਾਂਦਾ, ਉਹ 'ਚੋਂ ਜਿਹਦਾ ਫੈਸਲਾ ਹੋ ਗਿਆ ਉਹ ਸਭ ਨੂੰ ਮਨਜ਼ੂਰ ਹੈ, ਕੋਈ ਮੁਕਾਬਲਾ ਨਹੀਂ ਹੁੰਦਾ ਸਾਡੇ 'ਚ।
ਦੇਖੋ, ਇਹ ਭਾਰਤੀ ਜਨਤਾ ਪਾਰਟੀ ਦੀ ਬੜੀ ਖੂਬਸੂਰਤੀ ਹੈ ਕਿ ਇਹ ਤੋਂ ਪਹਿਲਾਂ ਪਿਛਲੇ ਹਫਤੇ ਜਿਹੜੇ ਇਹ ਚੋਣ ਦੀ ਮੁਹਿੰਮ ਹੋਈ ਸੀ, ਇੱਥੇ ਸਾਰਿਆਂ ਤੋਂ ਪਾਰਦਰਸ਼ਤਾ ਦੇ ਨਾਲ ਇੱਕ ਇੱਕ ਜਿਹੜੇ ਜ਼ਿਲ੍ਹਾ ਪ੍ਰਧਾਨ ਦੀ ਅ, ਜ਼ਿਲ੍ਹੇ ਲੈਵਲ ਦੀ ਜਿਹੜੀ ਬੋਡੀ ਦੇ ਵਿੱਚ ਮੈਂਬਰ ਸੀ ਜਾਂ ਅਹੁਦੇਦਾਰ ਸਾਹਿਬਾਨ ਸੀ, ਉਹ ਸਾਰੇ ਹੋ ਗਏ ਤੇ ਸਟੇਟ ਐਗਜ਼ੀਕਿਊਟਿਵ ਮੈਂਬਰ ਹੋ ਗਏ, ਉਹਨਾਂ ਸਾਰਿਆਂ ਤੋਂ ਜਾਣਕਾਰੀ ਲਿੱਤੀ ਗਈ ਤੇ ਉਹਨਾਂ ਦੇ ਵੋਟ ਪਵਾਈ ਗਈ ਕਿ ਇਹ ਤਿੰਨ ਪੈਨਲ ਦੇ ਵਿੱਚੋਂ ਕਿਹਨੂੰ ਤੁਸੀਂ ਵਧੀਆ ਲੀ- ਲੀਡਰ ਆਪਣਾ ਜੋ ਹੈ ਜ਼ਿਲ੍ਹਾ ਪ੍ਰਧਾਨ ਦੇਖਣਾ ਚਾਹੁੰਦੇ ਹੋ ਦੁਬਾਰਾ। ਉਤੇ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਹਰਮੇਸ਼ ਗੋਇਲ ਜੀ ਦੀ ਅ, ਅ, ਜੋ ਕਾਰਗੁਜ਼ਾਰੀ ਪਿਛਲੇ ਸਾਲਾਂ ਦੇ ਵਿੱਚ ਰਹੀ ਹੈ, ਜੋ ਇਹਨਾਂ ਦੀ ਪ੍ਰਧਾਨਗੀ ਦੇ ਅੰਦਰ ਬੀਜੇਪੀ ਪਟਿਆਲਾ ਜ਼ਿਲ੍ਹਾ ਸਾਊਥ ਦੇ ਵਿੱਚ ਮਜ਼ਬੂਤ ਹੋਈ ਹੈ, ਉਸ ਨੂੰ ਦੇਖਦੇ ਹੋਏ ਛਿਆਨਵੇਂ ਪ੍ਰਤੀਸ਼ਤ ਵੋਟਾਂ ਜਿਹੜੀਆਂ ਹਰਮੇਸ਼ ਗੋਇਲ ਜੀ ਦੀ ਹੱਕ ਦੇ ਵਿੱਚ ਭੁਗਤੀਆਂ ਸੀ। ਤੇ ਇਹੀ ਅ, ਖੂਬਸੂਰਤੀ ਨੂੰ ਦੇਖਦੇ ਹੋਏ ਬੀਜੇਪੀ ਦੇ ਜਿਹੜੇ ਅਸ਼ਵਨੀ ਸ਼ਰਮਾ ਪ੍ਰਧਾਨ ਜੀ ਨੇ, ਸੁਨੀਲ ਜਾਖੜ ਜੀ ਨੇ ਵੀ ਖਾਸ ਤੌਰ ਤੇ ਹਰਮੇਸ਼ ਗੋਇਲ ਜੀ ਨੂੰ ਜਿਹੜਾ ਵਧਾਈਆਂ ਦਿੱਤੀਆਂ ਫੋਨ ਕਰਕੇ, ਤੇ ਮਹਾਰਾਣੀ ਸਾਹਿਬ ਦਾ ਹੁਣੇ ਜਸਟ ਕਾਲ ਆਈ ਸੀ, ਇਸ ਚੀਜ਼ ਤੇ ਵਧਾਈਆਂ ਦਿੱਤੀਆਂ ਕਿ ਸਭ ਤੋਂ ਵੱਧ ਜਿੰਨੇ ਵੀ ਜ਼ਿਲ੍ਹੇ ਨੇ ਹੁਣ ਤੱਕ ਦੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੀਆਂ ਵੋਟਾਂ ਹਰਮੇਸ਼ ਗੋਇਲ ਜੀ ਨੂੰ ਜਿਹੜੇ ਪਟਿਆਲਾ ਸਾਊਥ ਦੇ ਵਿੱਚ ਪਈਆਂ।
ਬੜੀ ਖੁਸ਼ੀ ਦੀ ਗੱਲ ਹੈ ਕਿ ਹਰਮੇਸ਼ ਗੋਇਲ ਜੀ ਡਕਾਲੇ ਤੋਂ ਜਿਹੜੇ ਨੇ ਉਹ ਪ੍ਰਧਾਨ ਚੁਣੇ ਗਏ ਨੇ।
ਅੱਜ ਜਿਹੜੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਹੈ, ਉਹਦੀ ਜਿਹੜੀ ਰਹਿਨੁਮਾਈ ਹੇਠ ਇਹ ਚੋਣ ਹੋਈ ਹੈ, ਜਿਹਦੇ ਵਿੱਚ ਜਿੰਨੀਆਂ ਵੋਟਾਂ ਸੀਗੀਆਂ ਉਹਦੇ ਵਿੱਚੋਂ ਸਿਰਫ ਪੰਜ ਪਰਸੈਂਟ ਵੋਟਾਂ ਨੇ ਜਿਹੜੀਆਂ ਖਰਾਬ ਹੋਈਆਂ ਨੇ, ਜਾਂ ਇਹ ਕਹਿ ਲਓ ਕਿਸੇ ਹੋਰ ਨੂੰ ਭੁਗਤੀਆਂ ਨੇ, ਬਟ ਛਿਆਨਵੇਂ ਪਰਸੈਂਟ ਸਤਾਨਵੇਂ ਪਰਸੈਂਟ ਜਿਹੜੀਆਂ ਵੋਟਾਂ ਨੇ ਉਹ ਇਹਨਾਂ ਨੂੰ, ਹਰਮੇਸ਼ ਗੋਇਲ ਜੀ ਨੂੰ ਪਈਆਂ ਨੇ। ਤੇ ਅਸੀਂ ਬ- ਸਾਰੇ ਹੀ ਇਸ ਗੱਲ ਦੇ ਗਵਾਹ ਹਾਂ ਕਿ ਜਿਹੜੇ ਹਰਮੇਸ਼ ਗੋਇਲ ਜੀ ਨੇ, ਇਹਨਾਂ ਨੇ ਪਿਛਲੇ ਤਿੰਨ ਟਰਮਸ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ, ਇੰਨਾ ਵਧੀਆ ਕੰਮ ਕੀਤਾ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਹੀ ਇਹ ਤੀਜੀ ਵਾਰ ਜਿਹੜੀ ਸਾਡੀ ਟੀਮ ਹੈ, ਸਾਰਿਆਂ ਨੇ ਇਹਦੇ ਇਹਨਾਂ ਨੂੰ ਪ੍ਰਧਾਨ ਬਣਾਉਣ ਦੇ ਵਿੱਚ ਸਹਿਯੋਗ ਕੀਤਾ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਅੱਗੇ ਨੂੰ ਵੀ ਵਧੀਆ ਤੋਂ ਵਧੀਆ ਕੰਮ ਕਰਨਗੇ ਤੇ ਪਾਰਟੀ ਦੀ ਮਜ਼ਬੂਤੀ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਬੀਜੇਪੀ ਨੂੰ ਅੱਗੇ ਲੈ ਕੇ ਜਾਣਗੇ।
ਸਭ ਤੋਂ ਪਹਿਲਾਂ ਤਾਂ ਜੀ ਹਰਮੇਸ਼ ਗੋਇਲ ਜੀ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਜੀ, ਜੋ ਕਿ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਇੱਕ ਤਰ੍ਹਾਂ ਦਾ ਫਲ ਮਿਲਿਆ। ਜੋ ਕਿ ਭਾਰਤੀ ਜਨਤਾ ਪਾਰਟੀ ਹੈ, ਉਹ ਬੰਦੇ ਦੀ ਮਿਹਨਤ ਨੂੰ ਦੇਖ ਕੇ ਇੱਕ ਤਰ੍ਹਾਂ ਦਾ ਆਪਾਂ ਅਹੁਦਿਆਂ ਦੀ ਗੱਲ ਕਹਿ ਸਕਦੇ ਹਾਂ ਕਿ ਉਹ ਭਾਰਤੀ ਜਨਤਾ ਪਾਰਟੀ ਬੰਦਿਆਂ ਦੇ ਮਿਹਨਤ ਨੂੰ ਦੇਖ ਕੇ ਅਹੁਦੇ ਦਿੰਦੀ ਹੈ। ਤੇ ਅਸੀਂ ਦੇਖਦੇ ਹਾਂ ਦਿਨ ਪਰ ਦਿਨ ਸਾਡੇ ਨਾਲ ਪਿੰਡਾਂ ਤੋਂ ਵੀ ਜਿਹੜੇ ਲੋਕ ਜੁੜ ਰਹੇ ਨੇ ਬਾਹਰ, ਅ ਸਾਨੂੰ ਡੇਲੀ ਵਾਂਗੂ ਫੋਨ ਆ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਆਪਦਾ ਯੋਗਦਾਨ ਇੱਕ ਤਰ੍ਹਾਂ ਦਾ ਪਾਉਣਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਸਾਨੂੰ ਬਹੁਤ ਹੀ ਖੁਸ਼ੀ ਹੈ। ਅਸੀਂ ਪੂਰਾ ਆਪਦੇ ਵੱਲੋਂ ਦਾ ਪੂਰਾ ਜ਼ੋਰ ਲਾ ਰਹੇ ਹਾਂ ਕਿ ਦੋ ਹਜ਼ਾਰ ਸਤਾਈ ਅਸੀਂ ਫਤਿਹ ਕਰਨਾ ਹੈ। ਬਾਕੀ ਪ੍ਰਧਾਨ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਡੇ ਸਮਾਣਾ ਮੰਡਲ ਵੱਲੋਂ।
ਧੰਨਵਾਦ। ਦੇਖੋ, ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਮਹਾਰਾਣੀ ਪਰਨੀਤ ਕੌਰ ਜੀ ਨੇ ਜਿੰਨਾ ਉਹਨਾਂ ਤੇ ਭਰੋਸਾ ਜਤਾਇਆ ਸੀ, ਉਸ ਤੋਂ ਵੱਧ ਉਹ ਖਰੇ ਉਤਰੇ ਨੇ, ਕਿਉਂਕਿ ਸਾਡੇ ਜਦੋਂ ਅਸੀਂ ਆਏ ਆ, ਥੋੜਾ ਇੱਕ ਇੱਕ ਇਹ ਅਸੀਂ ਗੈਪ ਸੀ ਕਿ ਪੁਰਾਣੀ ਬੀਜੇਪੀ ਕਿ ਨਵੀਂ, ਉਹਨਾਂ ਨੇ ਦੋਵਾਂ ਨੂੰ ਨਾਲ ਲੈ ਕੇ ਬਰਾਬਰ ਚੱਲੇ ਨੇ। ਅੱਜ ਦੇਖੋ, ਸਾਡੇ ਪ੍ਰਧਾਨ ਜੀ ਜਤਿੰਦਰ ਸ਼ਰਮਾ ਜੀ ਨੇ ਇਸ ਮਾਮਲੇ ਤੋਂ ਬਹੁਤ ਵਧੀਆ ਕੰਮ ਕਰ ਰਹੇ ਨੇ। ਇਸ ਲਈ ਪ੍ਰਧਾਨ ਜੀ ਦੀ ਜਿਹੜੀ ਅਗਵਾਈ ਆ ਸਾਡੇ ਤਿੰਨੇ ਹਲਕਿਆਂ 'ਚ ਬਹੁਤ ਵਧੀਆ ਰਹੀ ਆ। ਸੋ ਅਸੀਂ ਆਸ ਕਰਦੇ ਹਾਂ ਅੱਗੇ ਨੂੰ ਵੀ ਸਾਨੂੰ।